ਸਤਿ ਸ੍ਰੀ ਅਕਾਲ ਦੋਸਤੋ, FFG ਦੇਸੀ ਮੁਰਗਾ। ਅੱਜ FFG ਦੇਸੀ ਮੁਰਗਾ 1 ਮਹੀਨਾ 15 ਦਿਨ ਦਾ ਹੋ ਗਿਆ ਹੈ। ਤਾਂ ਦੇਖੋ, ਦਿਨੋਂ ਬ ਦਿਨ ਗਰੋਥ ਕਰ ਰਿਹਾ ਹੈ। ਤਾਂ ਅੱਜ ਤੁਹਾਨੂੰ ਜਲਦੀ ਗਰੋਥ ਕਰਦਾ ਹੈ ਮੁਰਗਾ, ਤਾਂ ਫੀਡ ਦਿਖਾਵਾਂਗੇ ਗਰੋਥ ਕਰਨ ਵਾਲੀ ਮੁਰਗੇ ਨੂੰ ਫੀਡ ਕਿਹੜੀ ਪਾਈ ਜਾਂਦੀ ਹੈ। ਤਾਂ ਸਰਦੀ ਦਾ ਮੌਸਮ ਵੀ ਚੱਲ ਰਿਹਾ ਹੈ, ਤਾਂ ਸਰਦੀ ਦੇ ਮੌਸਮ ਵਿੱਚ ਮੁਰਗੇ ਨੂੰ ਗਰਮ ਰੱਖਣ ਲਈ ਕਿ ਕਿਹੜੀ ਫੀਡ ਪਾਈ ਜਾਂਦੀ ਹੈ, ਨਾਲ ਹੀ ਇਹਨਾਂ ਦੀ ਗਰੋਥ ਕਰਨ ਲਈ ਵੀ ਤੇ ਨਾਲੇ ਸਰਦੀ ਤੋਂ ਬਚਾਉਣ ਲਈ ਇਹਨਾਂ ਨੂੰ ਫੀਡ ਕਿਹੜੀ ਦਿੱਤੀ ਜਾਂਦੀ ਹੈ, ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਹੋਰ ਤੁਹਾਨੂੰ ਅੱਗੇ ਤੋਂ ਅੱਗੇ ਮੁਰਗੀ ਪਾਲਣ ਦੀਆਂ ਵੀਡੀਓ ਦੀ ਜਾਣਕਾਰੀ ਮਿਲ ਜਾਵੇਗੀ। ਤਾਂ ਦੇਖੋ, ਆਹ ਫੀਡ ਪਈ ਹੈ, ਫਿਨਿਸ਼ਰ ਫੀਡ, ਫਿਨਿਸ਼ਰ ਫੀਡ ਆ। ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾਵਾਂਗੇ। ਇਹ ਫਿਨਿਸ਼ਰ ਫੀਡ ਹੁੰਦੀ ਹੈ, ਤਾਂ ਇਹ ਗਰਮ ਵੀ ਹੁੰਦੀ ਹੈ ਤੇ ਮੁਰਗੇ ਦੀ ਗਰੋਥ ਜਲਦੀ ਕਰਦੀ ਹੈ। ਇਹ ਇੱਕ ਬੈਗ 2100 ਰੁਪਏ ਦਾ ਆਉਂਦਾ ਹੈ, 50 ਕਿਲੋ ਦਾ ਬੈਗ ਹੁੰਦਾ ਹੈ। ਤਾਂ ਇਹ ਮੁਰਗੇ ਦੀ ਜਲਦੀ ਗਰੋਥ ਕਰੇਗੀ ਤੇ ਮੁਰਗੇ ਨੂੰ ਤੰਦਰੁਸਤ ਬਣਾਵੇਗੀ। ਤਾਂ ਜਿੰਨੇ ਵੀ ਮੁਰਗੇ ਦੇ ਵਿਟਾਮਿਨ ਦੀ ਕਮੀ ਹੁੰਦੀ ਹੈ, ਸਾਰੇ ਵਿਟਾਮਿਨਾਂ ਦੀ ਕਮੀ ਨੂੰ ਪੂਰਾ ਕਰੇਗੀ। ਤੇ ਇਹ ਫੀਡ ਮੁਰਗੇ ਨੂੰ ਕੈਲਸ਼ੀਅਮ ਦੀ ਕਮੀ ਹੋ ਜਾਵੇ ਤੇ ਲੰਗੜਾਪਣ ਹੋ ਜਾਵੇ, ਤਾਂ ਇਹ ਫੀਡ ਪਾਉਣ ਨਾਲ ਮੁਰਗੇ ਦਾ ਕਦੇ ਵੀ ਲੰਗੜਾਪਣ ਨਹੀਂ ਹੋਵੇਗਾ। ਤਾਂ ਹੋਰ ਤੁਹਾਨੂੰ ਵੀਡੀਓ ਅੱਗੇ ਦਿਖਾਵਾਂਗੇ ਲੰਗੜਾਪਣ ਕਿਹੜੇ ਕਾਰਨਾਂ ਕਰਕੇ ਹੁੰਦਾ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਹੋਰ ਮੁਰਗੀ ਪਾਲਣ ਬਾਰੇ ਅੱਗੇ ਤੋਂ ਅੱਗੇ ਜਾਣਕਾਰੀ ਮਿਲੀ ਰਵੇ। ਇਹ ਫਿਨਿਸ਼ਰ ਫੀਡ ਹੈ, ਵੇਖੋ, ਬੜੇ ਚਾਵਾਂ ਨਾਲ ਮੁਰਗਾ ਫਿਨਿਸ਼ਰ ਫੀਡ ਖਾ ਰਿਹਾ ਹੈ।
ਤਾਂ ਤੁਹਾਨੂੰ ਦੱਸਿਆ ਹੈ, ਸਰਦੀ ਦਾ ਮੌਸਮ ਹੈ, ਤਾਂ ਸਰਦੀ ਦੇ ਮੌਸਮ ਵਿੱਚ ਮੁਰਗਾ ਇਹ ਫੀਡ ਖਾਣ ਨਾਲ ਗਰਮ ਰਹਿੰਦਾ ਹੈ ਤੇ ਠੰਡ ਨੇੜੇ ਵੀ ਨਹੀਂ ਆਉਂਦੀ। ਪਰ ਫੀਡ ਕਈ ਕੰਪਨੀਆਂ ਦੀ ਫੀਡ ਹੁੰਦੀ ਹੈ, ਪਰ ਮੈਂ ਫੀਡ ਵਰਤਦਾ ਹਾਂ ਵੈਲਿਊ ਮੈਕਸ, ਗੋਦਰੇਜ ਕੰਪਨੀ ਦੀ ਫੀਡ ਹੈ ਵੈਲਿਊ ਮੈਕਸ। ਦੇਖੋ ਗੱਟਾ ਵੈਲਿਊ ਮੈਕਸ ਦਾ, ਇਹ ਫਿਨਿਸ਼ਰ ਫੀਡ ਹੈ। ਤੁਹਾਨੂੰ ਚੰਗੀ ਤਰ੍ਹਾਂ ਦਿਖਾਣਾ ਹੈ ਗੱਟਾ। ਦੇਖੋ, ਵੈਲਿਊ ਮੈਕਸ ਫਿਨਿਸ਼ਰ ਫੀਡ, ਇਹ 2100 ਦਾ ਬੈਗ ਆਉਂਦਾ ਹੈ। ਇਹ ਗੋਦਰੇਜ ਕੰਪਨੀ ਦਾ ਬੈਗ ਹੈ। ਤਾਂ ਫੀਡ ਮੈਂ ਇਹ ਵਰਤਦਾ ਹਾਂ, ਪਰ ਕਈ ਹੋਰ ਵੀ ਕਈ ਕਿਸਮ ਦੀਆਂ ਫੀਡਾਂ ਆਉਂਦੀਆਂ ਹਨ ਕੰਪਨੀ ਤੋਂ, ਪਰ ਮੇਰੇ ਲਈ ਤਾਂ ਇੱਕ ਇਹੀ ਲਾਭਦਾਇਕ ਫੀਡ ਹੈ।